ਘੋੜੀਆਂ ਦੇ ਵਿੱਚ ਇਹਨਾਂ ਦਾ ਨਾਮ ਅੱਜ ਕੱਲ੍ਹ ਕਾਫੀ ਫੇਮਸ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਬਾਈ ਜਾਨਵਰਾਂ ਦਾ ਬੜਾ ਸ਼ੌਕੀਨ ਹੈ।
ਚਿੱਟਾ ਲਾਓ ਨਾ ਹਨਾ, ਤੇ ਚਿੱਟਾ ਘਰੇ ਰੱਖ ਲਓ।
ਹੂੰ।
ਤੇ ਆਪਾਂ ਘਰੇ ਹੀ ਚਿੱਟੇ ਰੱਖੇ ਆ, ਘੋੜੀਆਂ ਵੀ ਚਿੱਟੀਆਂ ਤੇ ਬੱਕਰੇ ਵੀ ਚਿੱਟੇ ਤੇ ਕਬੂਤਰ ਵੀ ਚਿੱਟੇ।
ਅੱਛਾ। ਵੀਹ ਪੰਜਾਹ ਹਜ਼ਾਰ ਦੀ ਘੋੜੀ ਤਾਂ ਹਾਸੋਹੀਣੀ ਜੀ ਗੱਲ ਕਰਦੇ ਹੋ, ਅੱਜ ਕੱਲ੍ਹ ਤਾਂ ਬੱਕਰੀਆਂ ਵੀਹ ਪੰਜਾਹ ਹਜ਼ਾਰ ਦੇ।
ਬਈ ਮੈਂ ਜੇ ਬੰਦੇ ਕੋਲੇ ਦਿਲ ਆ ਤਾਂ ਇਹ ਆਪਦਾ ਜਿੱਥੇ ਘਰੇ ਜਿਹੜੇ ਆਉਂਦੀਆਂ ਨਾ, ਉੱਥੇ ਆ ਕੇ ਆਪਦਾ ਜਗ੍ਹਾ ਆਪ ਬਣਾਉਂਦੀਆਂ।
ਹਾਂ ਹਾਂ
ਇਹਨਾਂ ਨੂੰ ਕੋਈ ਜਗ੍ਹਾ ਬਣਾ ਕੇ ਨਹੀਂ ਦਿੰਦਾ।
ਹਾਂ।
ਜਿੱਥੇ ਆ ਗਈਆਂ ਕਰਮਾਂ ਵਾਲੀਆਂ ਘੋੜੇ ਘੋੜੀਆਂ ਜਿੱਥੇ ਆ ਗਏ ਨਾ, ਉੱਥੇ ਆਪੇ ਹੀ ਨਾਜ ਆ ਜਾਂਦੇ ਆ, ਆਪੇ ਕਮਰੇ ਪੈ ਜਾਂਦੇ ਆ, ਆਪੇ ਕੋਠੀਆਂ ਪੈ ਜਾਂਦੀਆਂ। ਇਹਦੇ ਨਾਲ ਪੱਟ ਤੇ ਸੱਟ ਵੱਜੀ ਸੀ।
ਅੱਛਾ।
ਠਾ ਉੱਠਿਆ ਜੀ।
ਹਾਂ, ਆ ਜਾ ਤੂੰ ਵੀ ਬਾਬਾ।
ਇਹ ਠਾ ਉੱਠ।
ਇਹ ਕਿਵੇਂ ਲਾ ਲਓ, ਸੱਟ ਲਾ ਲਓ ਜਾਂ ਠਾ ਲਾ ਲਓ, ਕੁਛ ਲਾ ਲਓ, ਇਹਦਾ ਜਿਹੜਾ ਇੱਧਰਲਾ ਪੱਟ ਆ ਇਹ ਐਡਾ ਬਣਿਆ ਪਿਆ ਸੀ ਸੁੱਜ ਕੇ। ਇਹਦੀ ਗੱਲ ਦੀ ਡਾਤੀ ਹਵਾ ਡਾਤੀ ਬਈ ਇਹਦੇ ਤਾਂ ਟਿਊਮਰ ਬਣ ਚੱਲਿਆ ਪੱਟ 'ਚ।
ਅੱਛਾ।
ਮੈਨੂੰ ਪਤਾ ਸੀਗਾ, ਮੈਂ ਕਿਹਾ ਟਿਊਮਰ ਐਂ ਥੋੜ੍ਹਾ ਬਣਦੇ ਹੁੰਦੇ ਆ, ਜੇ ਮੈਂ ਕਿਹਾ ਟਿਊਮਰ ਬਣ ਜੇ ਤਾਂ ਘੋੜੀ ਦਰਦ ਨਾਲ ਬਹਿੰਦੀ ਉੱਠਦੀ ਨਹੀਂ।
ਹਾਂ ਹਾਂ
ਇਹ ਮੈਥੋਂ ਵੱਡਾ ਫਿਰ ਬਾਬਾ, ਇਹਨੇ ਵਾਣ ਤੇ ਨਿੰਮ ਨੂਣ ਤੇ ਫਟਕੜੀ ਬਾਬਾ ਚਾਰ ਚੀਜ਼ਾਂ ਸੀ ਨਾ, ਇਹ ਤੜਕੇ ਲੱਗ ਜਾ ਕਰੇ ਉਹਦੀ ਟਕੋਰ ਕਰਨਾ, ਜਦੋਂ ਫੇਰ ਉਹ ਠਰ ਜਾ ਕਰੇ ਫੇਰ ਗਰਮ ਕਰ ਲਿਆ, ਤਿੰਨ ਵਾਰੀ ਕਰਿਆ ਕਰੇ ਦਿਹਾੜੀ 'ਚ।
ਹਾਂ।
ਬਰਫ਼ ਦੀ ਟਕੋਰ ਚਲਾਤੀ, ਉੱਤੋਂ ਟੂਪ ਮਲ ਦਿਆ ਕਰਗੇ।
ਅੱਛਾ।
ਗੱਲ ਮੁਕਾਓ ਜੀ, ਉਹ ਇੱਕ ਦਿਨ ਰਾਤ ਨੂੰ ਮੂੰਹ ਬਣ ਕੇ ਫਿੱਸ ਗਿਆ।
ਅੱਛਾ।
ਇਹਦੇ ਚੋਂ ਮੈਨੂੰ ਲੱਗਦਾ ਨਾ ਵਾਲਾ ਬਾਬਾ ਪੰਜ ਕਿਲੋ ਰੇਸ਼ਾ ਦਾ ਨਿਕਲਿਆ ਹੋਣਾ ਨਾ।
ਰਾਮ ਨਹੀਂ, ਇਹ ਜਮਾ ਇੰਨਾ ਫੁੱਲਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਅਸੀਂ ਪਿੰਡ ਭਲਾਈਆਣਾ ਦੇ ਵਿੱਚ ਖੜੇ ਹਾਂ ਬਾਈ Gopi ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਘੋੜੀਆਂ ਦੇ ਵਿੱਚ ਇਹਨਾਂ ਦਾ ਨਾਮ ਅੱਜ ਕੱਲ੍ਹ ਕਾਫੀ ਫੇਮਸ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਬਾਈ ਜਾਨਵਰਾਂ ਦਾ ਬੜਾ ਸ਼ੌਕੀਨ ਹੈ, ਹਰੇਕ ਤਰ੍ਹਾਂ ਦਾ ਜਾਨਵਰ ਇਹਨਾਂ ਨੇ ਆਪਦੇ ਹੱਥੀਂ ਪਾਲਿਆ ਹੋਇਆ। ਅੱਜ ਅਸੀਂ ਸਿਰਫ ਘੋੜੀਆਂ ਬਾਰੇ ਗੱਲਬਾਤ ਕਰਾਂਗੇ। ਜਿਹੜੇ ਵੀ ਲੋਕ ਇਹਨਾਂ ਨੂੰ ਰੱਖਦੇ ਆ ਜਾਂ ਇਹਨਾਂ ਦੇ ਸ਼ੌਕੀਨ ਆ, ਇੱਕ ਸ਼ੌਂਕ ਚ ਆਉਂਦੀ ਆ। ਸਭ ਤੋਂ ਵੱਡੀ ਗੱਲ ਇਹ ਸ਼ੌਂਕ ਨਾਲ ਰੱਖੀਆਂ ਜਾਂਦੀਆਂ ਨੇ ਤੇ ਇਹਨਾਂ ਦੀ ਸਾਂਭ ਸੰਭਾਲ ਕਿਸ ਤਰੀਕੇ ਨਾਲ ਹੁੰਦੀ ਹੈ ਉਹਦੇ ਬਾਰੇ ਗੱਲਬਾਤ ਕਰਾਂਗੇ। ਬਾਈ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਤੇ ਇਹ ਵਧੀਆ ਸ਼ੌਂਕ ਆ ਜੀ ਇਹਦੇ ਨਾਲ ਬਈ ਜਿਵੇਂ ਉਹ ਸਿਆਣੇ ਕਹਿੰਦੇ ਨਹੀਂ ਹੁੰਦੇ ਬਈ ਚਿੱਟਾ ਲਾਓ ਨਾ ਹਨਾ, ਤੇ ਚਿੱਟਾ ਘਰੇ ਰੱਖ ਲਓ।
ਹੂੰ ਹੂੰ।
ਤੇ ਆਪਾਂ ਘਰੇ ਹੀ ਚਿੱਟੇ ਰੱਖੇ ਆ, ਘੋੜੀਆਂ ਵੀ ਚਿੱਟੀਆਂ ਤੇ ਬੱਕਰੇ ਵੀ ਚਿੱਟੇ ਤੇ ਕਬੂਤਰ ਵੀ ਚਿੱਟੇ।
ਅੱਛਾ। ਠੀਕ ਹੈ ਜੀ।
ਘੋੜੀਆਂ ਤਾਂ ਵੀ ਆਪਾਂ ਨੂੰ ਪੱਚੀ ਸਾਲ ਹੋ ਗਏ ਰੱਖਦਿਆਂ ਨੂੰ ਹਨਾ।
ਹਾਂ।
ਘੋੜੀਆਂ 'ਚ ਤਾਂ ਇੰਨਾ ਕੁ ਐਕਸਪੀਰੀਅੰਸ ਆਪਾਂ ਤੁਰੇ ਜਾਂਦੇ ਦੱਸ ਦਿਆਂਗੇ ਵੀ ਹਾਂ ਆਹ ਚੀਜ਼ ਬਣਨ ਵਾਲੀ ਹੈ।
ਅੱਛਾ।
ਵੇ ਵੇਖੋ ਪੈਸੇ ਫੁੱਲ ਰੁਪਈਏ ਲਾ ਕੇ ਤਾਂ ਹਰੇਕ ਬੰਦੇ ਹੀ, ਜਿਵੇਂ ਕੋਈ ਬੰਦਾ ਪੈਸੇ ਵਾਲਾ ਉਹਨੇ ਦਸ ਲੱਖ ਰੁਪਈਆ ਅੱਜ ਹੀ ਲਾਤਾ ਨੌਕਰੀ ਘੋੜੀ ਤੇ, ਘੋੜੀ ਉਹਨੇ ਗੱਭਣ ਲੈ ਲਈ, ਉਹ ਦੋ ਮਹੀਨਿਆਂ ਨੂੰ ਜਾਂ ਚੌਹਾਂ ਨੂੰ ਉਹਦੇ ਕੋਲੇ ਸੂਪੀ, ਉਹ ਤਾਂ ਨਾ ਚੱਲ ਬਣਾ ਜੂ।
ਹਾਂ ਹਾਂ ਹਾਂ।
ਪਰ ਗੱਲ ਤਾਂ ਆ ਨਾ ਵੀ ਨਾਰਮਲ ਉੱਠ ਕੇ ਕੋਈ ਉਹੀ ਵੀਹ ਪੰਜਾਹ ਹਜ਼ਾਰ ਨਾਲ ਨਾਮ ਬਣਾਉਣਾ ਬਹੁਤ ਔਖਾ।
ਵੀਹ ਪੰਜਾਹ ਹਜ਼ਾਰ ਦੀ ਘੋੜੀ ਤਾਂ ਹਾਸੋਹੀਣੀ ਜੀ ਗੱਲ ਕਰਦੇ ਹੋ, ਅੱਜ ਕੱਲ੍ਹ ਤਾਂ ਬੱਕਰੀਆਂ ਵੀਹ ਪੰਜਾਹ ਹਜ਼ਾਰ ਦੇ ਨੇੜੇ ਹੋਈਆਂ।
ਬਈ ਮੈਂ ਆ ਨੁਗਰੀ ਘੋੜੀ ਹੈ ਨਾ, ਨੁਗਰੀ ਘੋੜੀ ਤਿੰਨ ਲੱਖ ਤੋਂ ਘੱਟ ਕਿਤੇ ਨਹੀਂ ਥਿਆਉਂਦੀ, ਮੈਂ ਸੱਤਰ ਹਜ਼ਾਰ ਦੀ ਲਿਆਂਦੀ।
ਹਾਂ ਹਾਂ, ਕਿਹਨੂੰ ਠੱਗ ਲਿਆ ਏ?
ਨਹੀਂ ਠੱਗਿਆ ਨਹੀਂ, ਇਹ ਚੀਜ਼ 'ਚ ਨਾ ਰਾਜ ਆ।
ਹਾਂ।
ਇਹ ਘੋੜੀ ਨਾ ਇਹਦੇ ਨਾ ਪੱਟ ਤੇ ਸੱਟ ਵੱਜੀ ਸੀ।
ਅੱਛਾ।
ਠਾਹ ਉੱਠਿਆ ਜੀ, ਇਹਦੇ ਠਾਹ ਉੱਠ ਖੜਾ।
ਹਾਂ ਆ ਜਾ ਤੂੰ ਵੀ ਬਾਬਾ। ਇਹ ਕਿਵੇਂ ਲਾ ਲਓ, ਸੱਟ ਲਾ ਲਓ ਜਾਂ ਠਾ ਲਾ ਲਓ, ਕੁਛ ਲਾ ਲਓ, ਇਹਦਾ ਜਿਹੜਾ ਇੱਧਰਲਾ ਪੱਟ ਆ ਇਹ ਐਡਾ ਬਣਿਆ ਪਿਆ ਸੀ ਸੁੱਜ ਕੇ।
ਅੱਛਾ।
ਜਦੋਂ ਇਹ ਐਡਾ ਬਣਿਆ ਪਿਆ ਸੀਗਾ, ਹੋ ਸਕਦਾ ਉਹਨਾਂ ਨੂੰ ਕਿਸੇ ਨੇ ਵਹਿਮ ਪਾਇਆ, ਚਾਹੇ ਬਈ ਅਗਲੇ ਦੇ ਮਨ 'ਚ ਬਣ ਗਈ ਇਹਦੀ ਗੱਲ ਦੀ ਡਾਤੀ ਹਵਾ ਡਾਤੀ ਬਈ ਇਹਦੇ ਤਾਂ ਟਿਊਮਰ ਬਣ ਚੱਲਿਆ ਪੱਟ 'ਚ।
ਹਾਂ। ਅੱਛਾ।
ਮੈਨੂੰ ਪਤਾ ਸੀਗਾ, ਮੈਂ ਕਿਹਾ ਟਿਊਮਰ ਐਂ ਥੋੜ੍ਹਾ ਬਣਦੇ ਹੁੰਦੇ ਆ, ਜੇ ਮੈਂ ਕਿਹਾ ਟਿਊਮਰ ਬਣ ਜੇ ਤਾਂ ਘੋੜੀ ਦਰਦ ਨਾਲ ਬਹਿੰਦੀ ਉੱਠਦੀ ਨਹੀਂ, ਇਹ ਪੱਠੇ ਖਾਈ ਜਾਂਦੀ ਸੀ ਵਧੀਆ।
ਹਾਂ। ਅੱਛਾ।
ਮੈਂ ਬੁੱਝ ਗਿਆ ਗੱਲ, ਮੈਂ ਕਿਹਾ ਇਹਦੇ ਕੋਈ ਠਾ ਉੱਠਿਆ ਜਾ, ਮੈਂ ਕਿਹਾ ਸੱਟ ਵੱਜੀ ਉਹਦੀ ਡੋਲ ਪੈ ਕੇ ਪੱਟ ਸੁੱਜਿਆ।
ਅੱਛਾ।
ਉਹ ਵੇਚਣ ਨੂੰ ਕਾਹਲਾ ਸੀ, ਮੈਂ ਲੈਣ ਨੂੰ ਕਾਹਲਾ ਸੀ।
ਹਾਂ। ਅੱਛਾ।
ਮੈਂ ਸੱਤਰ ਹਜ਼ਾਰ ਦੀ ਘੋੜੀ ਲੈ ਲਈ।
ਅੱਛਾ।
ਮੈਂ ਕਿਹਾ ਵੀ ਜ਼ਿਆਦਾ ਆਪਾਂ ਆਖ ਦਿਆਂਗੇ ਵੀ ਨੌ ਕੁ ਕਨਾਲਾਂ ਚੋਂ ਕਣਕ ਨਹੀਂ ਵੱਢੀ, ਤੇ ਜਾਂ ਮੈਂ ਕਿਹਾ ਇਹ ਕਣਕ ਪੰਜ ਕਿੱਲਿਆਂ ਦੀ ਦੇ ਜੂਗੀ ਹੈ।
ਹੂੰ। ਅੱਛਾ, ਠੀਕ ਹੈ।
ਤੇ ਇਹ ਆਪਣਾ ਬਈ ਮੈਂ ਲਿਆਂਦੀ ਘੋੜੀ, ਮੈਂ ਇਹਨੂੰ ਬਾਬੇ ਨੂੰ ਦੱਸੀ ਗਿਆ, ਕਿਉਂ ਮੇਰਾ ਤਾਂ ਆਉਣਾ ਜਾਣਾ ਕਈ ਵਾਰੀ ਮੈਂ ਤਾਂ ਪ੍ਰਮੋਸ਼ਨਾਂ ਤੇ ਹੀ ਹੁੰਦਾ।
ਹਾਂ।
ਮੈਂ ਇਹਨੂੰ ਬਾਬੇ ਨੂੰ ਦੱਸ ਦਿਆ ਕਰਾਂ, ਇਹਨੇ ਇੱਕ ਮੈਥੋਂ ਵੀ ਉੱਤੋਂ ਦੀ ਹੋ ਕੇ ਪਾ ਚਲਾ ਲਿਆ, ਇਹ ਮੈਥੋਂ ਵੱਡਾ ਫਿਰ ਬਾਬਾ।
ਹਾਂ। ਹਾਂ।
ਇਹਨੇ ਵਾਣ ਤੇ ਨਿੰਮ ਨੂਣ ਤੇ ਫਟਕੜੀ ਬਾਬਾ ਚਾਰ ਚੀਜ਼ਾਂ ਸੀ ਨਾ, ਇਹ ਤੜਕੇ ਲੱਗ ਜਾ ਕਰੇ ਉਹਦੀ ਟਕੋਰ ਕਰਨਾ, ਜਦੋਂ ਫੇਰ ਉਹ ਠਰ ਜਾ ਕਰੇ ਫੇਰ ਗਰਮ ਕਰ ਲਿਆ, ਤਿੰਨ ਵਾਰੀ ਕਰਿਆ ਕਰੇ ਦਿਹਾੜੀ 'ਚ।
ਹਾਂ ਹਾਂ, ਚੱਲ।
ਅੱਛਾ।
ਉਹਦੇ ਨਾਲ ਉਹ ਜਿਹੜਾ ਠਾ ਸੀਗਾ ਉਹ ਪੋਲਾ ਪੈਣ ਲੱਗ ਪਿਆ, ਉਹ 'ਚ ਰੇਸ਼ਾ ਬਣ ਗਿਆ। ਫੇਰ ਇਹਨੂੰ ਮੈਂ ਟਿਊਬ ਲਿਆਤੀ, ਜਿਹੜੀ ਆਪਾਂ ਟੀਕੇ ਤੇ ਨਹੀਂ ਮਲਦੇ ਹੁੰਦੇ, ਉਹ ਟਿਊਬ ਲਿਆਤੀ, ਬਰਫ਼ ਦੀ ਟਕੋਰ ਚਲਾਤੀ, ਉੱਤੋਂ ਟੂਪ ਮਲਦਿਆ ਕਰਗੇ।
ਅੱਛਾ। ਹਾਂ। ਹਾਂ। ਅੱਛਾ।
ਗੱਲ ਮੁਕਾਓ ਜੀ, ਉਹ ਇੱਕ ਦਿਨ ਰਾਤ ਨੂੰ ਮੂੰਹ ਬਣ ਕੇ ਫਿੱਸ ਗਿਆ।
ਅੱਛਾ।
ਇਹਦੇ ਚੋਂ ਮੈਨੂੰ ਲੱਗਦਾ ਨਾ ਵਾਲਾ ਬਾਬਾ ਪੰਜ ਕਿਲੋ ਰੇਸ਼ਾ ਦਾ ਨਿਕਲਿਆ ਹੋਣਾ ਨਾ।
ਰਾਮ ਨਹੀਂ, ਇਹ ਜਮਾਂ ਇੰਨਾ ਫੁੱਲਿਆ ਹੋਇਆ ਸੀ।
ਹਾਂ
ਅੱਛਾ।
ਆਹ ਪੱਟ ਨਹੀਂ ਆਪਣਾ ਆਹ ਇੱਥੇ ਸੀ ਐਂ ਬੋਲ ਆ ਗਿੱਟੇ ਤੇ ਵੀ ਹਜੇ ਵੀ ਸੋਜ ਆਇਆ ਤਾਂ
ਹਾਂ। ਅੱਛਾ।
ਹਾਂ
ਹਾਂ ਹਾਂ ਹਾਂ।
ਇੱਥੇ ਜ਼ਿਆਦੇ
ਜਦੋਂ ਇਹਦੇ ਚੋਂ ਹਾਂ ਜਦੋਂ ਇਹਦੇ ਚੋਂ ਪੰਜ ਕਿਲੋ ਰੇਸ਼ਾ ਨਿਕਲ ਗਿਆ, ਮੈਂ ਇਹਨੂੰ ਉਦੋਂ ਹੀ ਫੋਨ ਲਾਤਾ, ਮੈਂ ਬਾਬਾ ਆਪਣਾ ਇਲਾਜ ਸਫਲ ਹੋ ਗਿਆ। ਮੈਨੂੰ ਕਹਿੰਦਾ ਕਿਵੇਂ? ਮੈਂ ਕਿਹਾ ਜਿਹੜੇ ਮੈਂ ਕਿਹਾ ਰੱਸੇ ਬਣ ਬਣ ਨਿਕਲੀ ਹੈ ਵਿੱਚੋਂ ਪਾਕ, ਤੇ ਮੈਂ ਕਿਹਾ ਵੀ ਹੁਣ ਆਪਾਂ ਭਾਲ ਕਰ ਲਾਂਗੇ।
ਹਾਂ। ਹਾਂ।
ਤੇ ਘੋੜੀ ਨੂੰ ਬਈ ਉਦੋਂ ਹੀ ਸਾਹ ਆ ਗਿਆ, ਰਾਤ ਨੂੰ ਘੋੜੀ ਬਹਿ ਗਈ, ਇਹ ਲੱਤ ਬਹਿਣੀ ਨਹੀਂ ਦਿੰਦੀ ਸੀ।
ਅੱਛਾ।
ਤੇ ਮੁੜ ਕੇ ਉਸ ਤੋਂ ਬਾਅਦ ਅਸੀਂ ਹਾਈਡਰੋਜਨ ਨਾਲ ਧੋ ਕੇ ਬੀਟਾਡੀਨ ਲਾ ਦਿੰਦੇ ਸੀ, ਕਦੇ ਬੀਟਾਡੀਨ ਨਾਲ ਹੀ ਧੋ ਕੇ ਤੇ ਉੱਤੇ ਮੁੜ ਕੇ ਹਾਈਟੈਕ ਪਾ ਕੇ ਟੀਕੇ ਵਾਲਾ ਲਿਕੁਇਡ ਉੱਤੇ ਪਾਊਡਰ ਲਾ ਦਿੰਦੇ ਸੀ।
ਹਾਂ। ਹਾਂ। ਹਾਂ।
ਤੇ ਹੁਣ ਤੁਸੀਂ ਵੇਖ ਲਓ ਮਾੜਾ ਜਿਹਾ ਜ਼ਖਮ ਰਹਿ ਗਿਆ।
ਠੀਕ ਹੈ।
ਤੇ ਹੁਣ ਇਹ ਅਸੀਂ ਘੋੜ
ਹਾਂ, ਮਾੜਾ ਜਿਹਾ।
ਬੜਾ ਬੁਰਾ ਹਾਲ, ਦੇਖਣ ਨੂੰ ਜੀ ਨਹੀਂ ਕਰਦਾ।
ਹਾਂ ਹੁਣ ਇਹ ਘੋੜੀ ਅਸੀਂ ਮੇਟ ਕਰਾਤੀ, ਤੇ ਜੇ ਗੱਭਣ ਰਹਿ ਗਈ ਤੇ ਬਾਬਾ ਕਹਿੰਦਾ ਰੱਖਣੀ ਆ, ਤੇ ਨੁਗਰੀ ਵਛੇਰੀ ਦੇਗੀ।
ਅੱਛਾ। ਹਾਂ।
ਤੇ ਵਛੇਰੀ ਹੁਣ ਮੰਨ ਕੇ ਚਲੋ ਮਲਾਈ ਪੂਰੇ ਟੌਪ ਦੇ ਜਾਨਵਰ ਤੋਂ ਆ, ਜਦੋਂ ਇਹ ਵਛੇਰੀ ਦੇਗੀ ਤੇ ਇਹਦੀ ਵਛੇਰੀ ਤਿੰਨ ਲੱਖ ਦੀ ਵਿਕਣੀ ਆ।
ਹਾਂ। ਹਾਂ। ਹਾਂ।
ਤੇ ਬਣ ਗਈ ਨਾ ਬਰੀਡ, ਇਹ ਦਿਮਾਗ ਨਾਲ ਬਣਦੀ ਆ।
ਠੀਕ ਹੈ, ਤੁਸੀਂ ਕੋਈ ਡਾਕਟਰ ਦੀ ਸਲਾਹ ਨਹੀਂ ਲਈ ਜਾਂ ਜਿਵੇਂ
ਨਹੀਂ ਡਾਕਟਰ ਸਾਡੇ ਕੋਲੇ ਹੈ, ਘਰ ਦਾ ਹੀ ਆ,
ਇਹ ਡਾਕਟਰ ਹੀ ਹੈ ਜੀ,
ਕਰਦੇ?
ਘਰ ਦੇ।
ਇਹ ਆਪ ਵੀ ਡਾਕਟਰ ਹੀ ਹੈ, ਬਾਈ ਵੀ ਡਾਕਟਰ ਹੈ।
ਮੈਨੂੰ ਕੱਲਾ ਨਾ ਬਈ ਇੰਨਾ ਗਾ ਬਈ, ਮੈਨੂੰ ਕੱਲੀ ਘੋੜੀ ਜਿਹੜੀ ਆ ਉਹ ਚੈੱਕ ਨਹੀਂ ਕਰਨੀ ਉਹਦੀ।
ਹਾਂ।
ਚੈੱਕ ਵੈਸੇ ਮੈਂ ਸਿੱਖਦਾ, ਮਾੜੀ ਮੋਟੀ ਨੌਲੇਜ ਹੈਗੀ, ਪਰ ਵੀ ਮੈਂ ਐਵੇਂ ਹਨਾ ਮਾਰਦਿਆਂ ਕੈਮਰੇ ਮੂਹਰੇ, ਮੈਂ ਤਾਂ ਚੈੱਕ ਵੀ ਕਰ ਲੈਣਾ, ਚੈੱਕ ਨਹੀਂ ਕਰਨੀ ਆਉਂਦੀ ਦੂਜੀ ਤਾਂ ਅਸੀਂ ਤੁਰੇ ਜਾਂਦੇ ਬਿਮਾਰੀ ਫੜ ਲੈਂਦੇ ਆ ਛੇਤੀ।
ਹਾਂ। ਅੱਛਾ। ਹਾਂ। ਹਾਂ।
ਬਾਕੀ ਮੈਡੀਕਲ ਤੇ ਜਾਣ ਦੀ ਵੀ ਨਹੀਂ ਲੋੜ ਆ, ਅੱਕਾਂ ਉੱਕਾਂ ਦੇ ਪੱਤੇ ਤੇ ਨਿੰਮਾਂ ਦੇ ਇਹਨਾਂ ਨਾਲ ਹੀ ਸਾਰ ਦਿੰਦੇ ਆ ਅਸੀਂ।
ਹਾਂ। ਇਹ ਛੋਟਾ ਜਿਹਾ ਜਵਾਕ ਪਾਲਣਾ ਉਦੋਂ ਵੀ ਔਖੀ ਘੋੜੀ ਪਾਲਣੀ ਹੁੰਦੀ ਆ।
ਹਾਂ, ਨਹੀਂ ਅੱਗੇ ਤਾਂ ਸੀਗਾ ਮੈਂ ਇਕੱਲਾ, ਅੱਗੇ ਤਾਂ ਮੈਨੂੰ ਲੱਗ ਦਿੰਦੀ ਸੀ ਖਿਆਈ, ਮੈਂ ਇਹੋ ਜਿਹੀਆਂ ਡੈੱਡ ਜੇ ਹੋਏ ਜਾਨਵਰ ਘੱਟ ਲੈਂਦਾ ਸੀ।
ਹਾਂ। ਅੱਛਾ।
ਹੁਣ ਆ ਸੀ ਦੋ, ਇਹਨੂੰ ਮੈਂ ਜਾਣਕਾਰੀ ਦੇ ਦਿੰਦਾ, ਇਹ ਵੀ ਲੱਗ ਜਾਂਦਾ।
ਹਾਂ।
ਇਹ ਮੇਰੇ ਨਾਲੋਂ ਵੀ ਸਿਰੜੀ ਆ, ਇਹ ਲੱਗੇ ਹੀ ਰਹਿੰਦਾ ਵੀ ਜਾਣੀ ਮੰਨ ਕੇ ਚੱਲ।
ਅੱਛਾ। ਅੱਛਾ।
ਕਈ ਵਾਰੀ ਹੁਣ ਸਾਡੇ ਕੋਲ ਇੱਕ ਵਛੇਰੀ ਆ, ਸਾਡੀ ਘਰ ਦੀ ਆ, ਹੋਮ ਬਰੀਡ ਕਹਿ ਸਕਦੇ ਆ, ਪਾਰਸ ਦੀ ਆ ਉਹ।
ਹਾਂ। ਅੱਛਾ।
ਉਹਨੂੰ ਅਸੀਂ ਹੱਥ ਉੱਥ ਲਾਉਣੋਂ ਹਟ ਗਏ ਕਿ ਸਿਆਲ 'ਚ ਅਸੀਂ ਖੁੱਲੀ ਛੱਡਤੀ ਵਰਗਲ 'ਚ, ਉਹ ਚੰਬਲ ਗਈ ਖਾ ਖਾ ਮੋਠ।
ਅੱਛਾ। ਹਾਂ।
ਉਹਨੇ ਆਖਿਆ ਵੀ ਮੰਨ ਕੇ ਚੱਲ ਮੈਂ ਹਕਾਰ 'ਚ ਆ, ਤੇ ਜਿਵੇਂ ਆਖਦੇ ਹੁੰਦੇ ਵੀ ਨਿੰਗਾਂ ਦਾ ਕੰਮ ਕੀ ਆ, ਘੋੜੇ ਲੋਟ ਕਰਨਾ ਹੀ ਆ।
ਹਾਂ।
ਤੇ ਬਾਬੇ ਨੇ ਉਹਦੇ ਸੰਗਲ ਪਾ ਲਿਆ ਧਲੇਰੇ ਦੀ ਥਾਂ ਤੇ, ਤਿੰਨ ਕੁ ਦਿਨ ਦਵੱਲੀ ਸਾਹਿਬ ਚੰਦ ਤੇ ਇੱਕ ਧਰ ਕੇ ਤੇ ਉਹ ਜਮਾਂ ਆਇਆ ਖੁਰਨੀ ਤੇ ਉਹ ਖਾਈ ਜਾਂਦੀ ਨਾ ਪੱਠੇ, ਇਉਂ ਕਰਦੇ ਆ ਲੋਟ।
ਹਾਂ। <laughs> ਠੀਕ ਹੈ।
ਜਦੋਂ ਆਦੇ ਤਾਂ ਹੁੰਦੇ ਆ ਵੀ ਇੱਕ ਜ਼ੀਰੋ ਦੋ ਗਿਆਰਾਂ, ਹੁਣ ਅਸੀਂ ਗਿਆਰਾਂ ਦੋ ਜਾਣੇ ਆ।
ਹਾਂ। ਅੱਛਾ। ਹਾਂ।
ਮੈਂ ਇਹਨੂੰ ਜਾਣਕਾਰੀ ਦੇ ਦਿੰਦਾ ਹੁੰਦਾ।
ਹਾਂ।
ਤੇ ਇਹ ਇਹ ਅਸੀਂ ਮੈਨੂੰ ਆਇਆ ਸੀਗਾ, ਮੈਂ ਕਿਹਾ ਵੀ ਇਹ ਬਹਾਲ ਤਾਂ ਹੋਣੀ ਨਹੀਂ ਜਦੋਂ ਲਿਆਂਦੀ ਲਿਆਂਦੀ ਆ, ਤੇ ਬਾਬਾ ਇੱਥੇ ਵੱਟਾਂ ਤੇ ਖੁੱਲੀ ਛੱਡਿਆ ਉਹਨਾਂ ਦਾ।
ਹੂੰ।
ਇਹ ਬਈ ਖੱਬਲ ਖਾ ਖਾ ਵੀ ਤਾਕਤ ਚ ਹੋ ਗਈ।
ਅੱਛਾ।
ਜਿਹੜਾ ਘੋੜੀ ਨੂੰ ਖੱਬਲ ਪੈਣਾ ਨਾ, ਦਾਣਾ ਕਿੰਨੇ ਹੀ ਪਾਈ ਜਾ, ਪਰ ਜਿਹੜਾ ਖੱਬਲ ਦਾ ਨਜ਼ਾਰਾ ਉਹ ਘੋੜੇ ਨੂੰ।
ਹਾਂ।
ਉਹ ਖਾਈ ਆ ਨਾ ਜੀ ਇਹਦਾ
ਹਾਂ
ਅੱਛਾ।
ਖੱਬਲ ਖਾਈ ਆ।
ਹਾਂ। ਤੇ ਜਿੱਦੇ ਇਹ ਲਿਆਂਦੀ ਆ, ਇਹਦੇ ਚੋਂ ਬਾਬਾ ਕਿੰਨੀ ਲਿੱਦ ਕੱਢੀ ਹੋਣੀ ਆ?
ਹਾਂ।
ਇਹ ਇਹਨਾਂ ਹੀ ਕਾਲੇ ਨਿਸ਼ਾਨ ਨਹੀਂ ਦਿੰਦੇ ਜਿਹੜੇ, ਇਹ ਦੀਂਦੇ ਨਹੀਂ ਸੀ ਇਹਨੂੰ।
ਹਾਂ।
ਸਪੋਰਟ ਆ, ਮੈਲੀ ਹੋਈ ਪਈ ਸੀ
ਅੱਛਾ।
ਸਾਬਣ ਨਾਲ ਪਹਿਲਾਂ ਆਪਾਂ ਤਾਰ ਕੇ ਪਹਿਲਾਂ ਇਹਨਾਂ ਨੂੰ ਨਮਾਇਆ ਹੀ ਹੈ, ਮੈਂ ਫੇਰ ਕਿੱਲੇ ਦੇ ਬੰਨੇ।
ਬਈ, ਕੇਅਰ ਹੈ ਨਹੀਂ ਸੀ। ਹੂੰ
ਅੱਛਾ, ਤੁਸੀਂ ਪਹਿ- ਪਹਿਲਾਂ ਤੋਂ ਹੀ ਮਤਲਬ ਘੋੜੀਆਂ ਸਾਂਭਦੇ ਹੋ ਜਾਂ ਬਾਈ ਕੋਲ ਆ ਕੇ?
ਨਹੀਂ ਨਹੀਂ, ਮੈਂ ਤਾਂ ਕਬੂਤਰੀ ਜਾਨ, ਮੈਂ ਇਹਦੇ ਬਾਈ ਜਿਹੜਾ ਛੋਟਾ ਭਰਾ ਉਹਦਾ ਚੇਲਾ ਕਬੂਤਰਾਂ।
ਅੱਛਾ, ਚੇਲੇ ਹੋ।
ਕਬੂਤਰਾਂ 'ਚ ਨਾ, ਕਬੂਤਰਾਂ, ਹਾਂ, ਤੇ
ਅੱਛਾ, ਕਬੂਤਰਾਂ 'ਚ ਚੇਲਾ।
ਉਸ ਤੋਂ ਬਾਅਦ ਮੈਨੂੰ ਸ਼ੌਂਕ ਸਾਰੀ ਚੀਜ਼ ਦਾ ਹੀ ਆ,
ਘੋੜੀਆਂ 'ਚ ਮੈਂ ਬਣਾ ਲਿਆ। ਹਾਂ।
ਅੱਛਾ।
ਕੁੱਤਿਆਂ ਦਾ ਵੀ ਸ਼ੌਂਕ ਆ, ਪਸ਼ੂਆਂ ਦਾ ਵੀ,
ਹੂੰ ਹੂੰ
ਅੱਛਾ।
ਮੈਂ ਸ਼ੌਂਕ ਸਾਰੇ ਦਾ, ਮੈਂ ਨਫ਼ਰਤ ਨਹੀਂ ਮੰਨਦਾ ਚੀਜ਼ ਨੂੰ।
ਠੀਕ ਹੈ। ਅੱਛਾ, ਠੀਕ ਹੈ।
ਵੀ ਜਾਣੀ ਕਹਿਣ ਦਾ ਭਾਵ ਬਈ ਹੁਣ ਸਾਰੇ ਚਾਰ ਸਪੇਰੇ ਹਰੇਕ ਇੱਕ ਨਾ ਅੱਜ ਕੱਲ ਨਾ ਪਤਾ ਬਈ ਕੀ ਗੱਲ ਆ, ਲੋਕ ਮਨ 'ਚ ਰੱਖਦੇ ਬੇਈਮਾਨੀ,
ਹਜੇ ਆਪਣਾ ਖੇਤੀ ਦਾ ਰਹਿ ਜਾਊਗਾ, ਪਸ਼ੂਆਂ ਤੇ ਨਹੀਂ ਆਪਾਂ। ਹੂੰ
ਹਾਂ।
ਕਿਸੇ ਨੂੰ ਕੋਈ ਆਪਦੀ ਗੱਲ ਦੱਸਦੇ ਨਹੀਂ।
ਹਾਂ।
ਮੈਂ ਕਹਿਣਾ ਮੈਥੋਂ ਸਿੱਖੋ ਵੀ ਬੰਦੇ ਦਾ ਕੀ ਪਤਾ ਹੁੰਦਾ, ਚੱਤੋ ਪਰ ਕਾਰਾਂ ਤੇ ਤੁਰੇ ਫਿਰਦੇ, ਕਦੋਂ ਕੋਈ ਫੇਟ ਮਾਰ ਕੇ ਸਿੱਟ ਜੇ।
ਹਾਂ। ਹਾਂ।
ਵੀ ਜੇ ਕੋਈ ਮਗਰ ਬੰਦਾ ਐਕਸਪੀਰੀਅੰਸ ਜਾਣਦਾ ਹੋਊ, ਹੋਰ ਨਾ ਤਾਂ ਇਹਨਾਂ ਨੂੰ ਆ ਕੇ ਪੱਠੇ ਤਾਂ ਪਾ ਦੂ।
ਹਾਂ। ਬਿਲਕੁਲ।
ਹੁਣ ਬਸ਼ੇਰੀ ਤਾਂ ਮੈਂ ਵੀ ਲਿਆਂਦੀ ਆ ਬਈ, ਮੈਂ ਕੱਲਾਂ ਵਾਲੇ ਚੇਤਕ ਦੀ ਲਈ ਆ, ਪੰਜ ਲੱਖ ਦੀ ਲਈ ਆ ਬਸ਼ੇਰੀ।
ਨਹੀਂ। ਹਾਂ। ਹਾਂ।
ਉਹ ਸਵੇਰੇ ਆਪਾਂ ਜਦੋਂ ਮਿਲਾ ਲਈ, ਉਹਨੇ ਬੱਚਾ ਦਿੱਤਾ, ਆਪਾਂ ਉਹ ਚੀਜ਼ ਨੂੰ ਆਏ ਨਹੀਂ ਨਾ ਕਹਿ ਸਕਦੇ ਵੀ ਇਹ ਮੇਰੇ ਮੇਰੀ ਮਿਹਨਤ ਆ, ਵੀ ਉਹਦਾ ਆਪਾਂ ਪਲੀ ਭਲਾਈ ਲਿਆਂਦੀ ਆ, ਫੁੱਲ ਰੁਪਈਏ ਲਾਏ, ਪੰਜ ਲੱਖ, ਪੰਜ ਲੱਖ ਚ ਆਮ ਘਰ ਦੀ ਕੁੜੀ ਦਾ ਵਿਆਹ ਹੋ ਜਾਂਦਾ, ਕਿੱਥੇ ਸੱਤਰ ਹਜ਼ਾਰ ਚ ਲੈਣੀ ਨੁਗਰੀ, ਉਹਨੂੰ ਤਿਆਰ ਕਰਨਾ, ਬਹਾਲ ਕਰਨਾ।
ਹਾਂ। ਹਾਂ। ਹਾਂ।
ਫਿਰ ਤਾਂ ਮੈਂ ਸਾਰੇ ਐਤਕੀ ਵਹਿਣ ਵਿਆਹੇ ਆ ਸਰਦੀ ਚ, ਚੰਗੇ ਰੁਪਈਆਂ ਦੀ ਵੀ ਲਿਆਂਦੀ ਆ ਘੋੜੀ ਤੇ ਅੱਜ ਮੈਂ ਮੰਦਿਆਂ ਦੀ ਵੀ ਲਿਆਂਦੀ ਆ
ਹਾਂ। ਵੀ ਆਖ ਦਿੰਦੇ ਵੀ ਇਹ ਤਾਂ ਜੱਦੀ ਸਰਦਾਰਾਂ ਦਾ ਕੰਮ ਆ, ਘੋੜੀਆਂ ਪਾਲਣਾ ਰੱਖਣਾ।
ਬਈ। ਇਹ
ਤੁਹਾਡਾ ਪਰਿਵਾਰ ਤਾਂ ਮੀਡੀਅਮ ਜਿਹਾ ਪਰਿਵਾਰ ਹੈ।
ਇਹਦੇ 'ਚ ਸਭ ਤੋਂ ਵੱਡਾ ਸਰਦਾਰ ਉਹ ਆ ਬਈ ਜਿਹਦਾ ਦਿਲ ਐਡਾ, ਬਸ ਦਿਲ ਚਾਹੀਦਾ।
ਅੱਛਾ।
ਜੇ ਬੰਦੇ ਕੋਲੇ ਦਿਲ ਆ ਤਾਂ ਇਹ ਆਪਦਾ ਜਿੱਥੇ ਘਰੇ ਜਿਹੜੇ ਆਉਂਦੀਆਂ ਨਾ, ਉੱਥੇ ਆ ਕੇ ਆਪਦਾ ਜਗ੍ਹਾ ਆਪ ਬਣਾਉਂਦੀਆਂ।
ਹਾਂ ਹਾਂ
ਇਹਨਾਂ ਨੂੰ ਕੋਈ ਜਗ੍ਹਾ ਬਣਾ ਕੇ ਨਹੀਂ ਦਿੰਦਾ।
ਹਾਂ।
ਜਿੱਥੇ ਆ ਗਈਆਂ ਕਰਮਾਂ ਵਾਲੀਆਂ ਘੋੜੇ ਘੋੜੀਆਂ ਜਿੱਥੇ ਆ ਗਏ ਨਾ, ਉੱਥੇ ਆਪੇ ਹੀ ਨਾਜ ਆ ਜਾਂਦੇ ਆ, ਆਪੇ ਕਮਰੇ ਪੈ ਜਾਂਦੇ ਆ, ਆਪੇ ਕੋਠੀਆਂ ਪੈ ਜਾਂਦੀਆਂ, ਉਹਦਾ ਨੰਗ ਵੀ ਸਰਦਾਰ ਬਣ ਜਾਂਦੇ ਆ, ਸਾਰਾ ਕਰਮ ਆਪਦੇ ਨਾਲ ਹੀ ਲਿਆਉਂਦੀਆਂ।
ਕੋਈ ਕੋਈ ਹੋਇਆ ਨੁਕਸਾਨ ਵੀ ਹੋਇਆ ਕਦੇ ਕਿਸੇ ਦੇ ਮਗਰ?
ਮੇਰਾ ਬਈ ਨੁਕਸਾਨ ਆ, ਹੁਣ ਇੱਕ ਘੋੜੀ ਸੀਗੀ ਮੇਰੇ ਕੋਲੇ, ਜਿਵੇਂ ਅਸੀਂ ਉਹ ਢਾਈ ਤਿੰਨ ਸਾਲ ਰੱਖੀ, ਉਹਨੇ ਦਿੱਤੇ ਹੀ ਮੈਨੂੰ ਕੱਖ ਨਹੀਂ। ਪਹਿਲਾਂ ਮੈਂ ਖਾਲੀ ਲਿਆਂਦੀ, ਪਹਿਲਾਂ ਮੈਨੂੰ ਲੋਕ ਝੇਡਾਂ ਕਰਦੇ ਸੀ ਗੱਭਣ ਨਹੀਂ ਰਹਿਣੀ, ਆਮ ਮੇਰੀਆਂ ਚੈਨਲਾਂ ਤੇ ਵੀਡੀਓ ਹੀ ਪਈਆਂ।
ਹਾਂ
ਪਹਿਲਾਂ ਅਸੀਂ ਗੱਭਣ ਤਾਂ ਕਰਾ ਲਈ, ਗੱਭਣ ਦਾ ਤਾਂ ਆਪਣੇ ਕੋਲੇ ਐਡਾ ਐਕਸਪੀਰੀਅੰਸ ਆ, ਕਿਸੇ ਬੰਦੇ ਕੋਲੇ ਵੀ ਕਿੱਡੀ ਵੀ ਘੋੜੀ ਵੇਰੀ ਹੋਵੇ, ਚਾਹੇ ਸਾਰੀ ਦੁਨੀਆ ਦੇ ਡਾਕਟਰ ਉਹਨੂੰ ਜਵਾਬ ਦੇ ਕੇ ਹੁਣ ਆਪਾਂ ਗੱਭਣ ਕਰਾ ਲਾਂਗੇ, ਇੰਨੀ ਪਰਮਾਤਮਾ ਨੇ ਆਪਾਂ ਨੂੰ।
ਹਾਂ। ਅੱਛਾ।
ਹਾਂ ਇੱਕ ਗੱਲ ਆ, ਅੰਦਰ ਦੀ ਘੋੜੀ ਸਹੀ ਹੋਵੇ ਬੱਚੇ ਦੰਦੀ ਦੀ, ਵੀ ਇਹ ਨਾ ਹੋਵੇ ਉਹਦੇ ਟਿਊਬਾਂ ਹੀ ਨਾ ਹੋਣ ਅੰਦਰ ਤੇ ਵੀ ਅਗਲਾ ਆਖਦੇ ਵੀ ਮੈਂ ਗੱਭਣ, ਉਹ ਗੱਲ ਨਹੀਂ, ਫਿਰ ਉਹ ਤਾਂ ਪਰਮਾਤਮਾ ਦੇ ਰੰਗ ਆ।
ਠੀਕ ਹੈ, ਠੀਕ ਹੈ। ਹਾਂ ਹਾਂ।
ਉਹਨੂੰ ਮੈਂ ਗੱਭਣ ਤਾਂ ਕਰਾ ਲਿਆ, ਚਲੋ ਉਹ ਮੇਰੇ ਕੋਲ ਸੂਈ, ਉਹਨੇ ਵਛੇਰਾ ਦਿੱਤਾ ਨੁਕਰਾ, ਬਹੁਤ ਚੰਗਾ ਵਛੇਰਾ ਅਲੀ ਗੌਂਡਰ ਦਾ ਨਾ, ਬੱਚੇ ਦਾ ਬੱਚਾ।
ਹੂੰ ਹੂੰ।
ਉਹ ਜੀ ਤੀਜੇ ਦਿਨ ਉਹ ਪੂਰਾ ਹੋ ਗਿਆ।
ਅੱਛਾ।
ਚੱਲ ਮੈਂ ਦਿਮਾਗ 'ਚ ਇਹ ਗੱਲ ਲਾਈ, ਮੈਂ ਕਿਹਾ ਇਹਨੂੰ ਬੁਖਾਰ ਬਖੂਰ ਹੋ ਗਿਆ, ਚੱਲ ਠੰਡ ਲੱਗ ਗਈ ਵੀ ਤਾਂ ਪੂਰਾ ਹੋ ਗਿਆ, ਵੀ ਚੱਲ ਆਪਣੇ ਕਰਮਾਂ 'ਚ ਨਹੀਂ ਸੀ।
ਹੂੰ
ਉਹ ਐਤਕੀ ਸੂਈ, ਐਤਕੀ ਦਲਸ਼ੇਰ ਕਾਕੀ ਦੇ ਬੱਚੇ ਤੋਂ ਸੂਈ, ਉਹਨੇ ਵਛੇਰਾ ਦਿੱਤਾ ਐ ਕੁੰਡੀਆਂ ਵਾਲਾ, ਮਾਰਵਾੜੀ ਸਾਰੇ ਕਰੈਕਟਰ।
ਹੂੰ ਹੂੰ।
ਉਹੀ ਐਤਕੀ ਉਹਨੂੰ ਗੱਲ ਬਣੀ ਫੇਰ ਵਛੇਰੇ ਨੂੰ।
ਉਹਨੇ ਮਹੀਨਾ ਪਹਿਲਾਂ ਸੂ
ਹਾਂ, ਉਹਦੇ ਦੁੱਧ 'ਚ ਇਨਫੈਕਸ਼ਨ ਸੀ, ਨਹੀਂ ਬਾਬਾ ਦੁੱਧ 'ਚ ਵੀ ਇਨਫੈਕਸ਼ਨ ਸੀ, ਉਹ ਸੂੰਦੀ ਉਹ ਸੂੰਦੀ ਵੀ ਬਈ ਪਹਿਲਾਂ ਸੀ।
ਇਹ ਮਹੀਨਾ ਵੀ ਵਿੱਥੇ ਪਾ ਗਈ ਬਈ।
ਅੱਛਾ।
ਕੋਈ ਉਹਦੇ ਨਾਲ ਮੰਨ ਕੇ ਚਲੋ ਸਰੀਰਕ ਕਮਜ਼ੋਰੀ ਰੱਖ ਲਓ, ਕਿਵੇਂ ਰੱਖ ਲਓ। ਫੇਰ ਅਸੀਂ ਦੁੱਧ ਵੀ ਬਾਅਦ 'ਚ ਟੈਸਟ ਕਰਾਇਆ, ਦੁੱਧ 'ਚ ਕੁਛ ਵੀ ਨਹੀਂ ਆ। ਬਈ ਜਿਵੇਂ ਉਹ ਕੁਦਰਤ ਕੰਨੋਂ ਆਪਾਂ ਕਹਿ ਨਹੀਂ ਸਕਦੇ ਹੁੰਦੇ, ਜਿਵੇਂ ਅੱਗੇ ਪੁਰਾਣੀਆਂ ਬੁੜੀਆਂ ਆਂਦੀਆਂ ਹੁੰਦੀਆਂ ਸੀ, ਲੈ ਕੁੜੇ ਤੇਰੇ ਤਾਂ ਕੁੱਖ ਨੂੰ ਭਾਗ ਹੈ ਨਹੀਂ, ਉਹਦੀ ਕੁੱਖ ਨੂੰ ਭਾਗ ਹੀ ਹੈ ਨਹੀਂ ਸੀ।
ਅੱਛਾ।
ਵੀ ਸੂਈ ਵੀ ਉਹ ਉਹਦੇ ਬੱਚੇ ਨਹੀਂ ਬਚੇ, ਪਹਿਲਾਂ ਉਹ ਗੱਭਣ ਨਹੀਂ ਰਹੀ, ਸੱਤ ਸਾਲ ਦੀ ਹੋ ਗਈ ਸੀ।
ਠੀਕ ਹੈ।
ਉਹ ਅਸੀਂ ਘੋੜੀ ਦੇ ਕੇ ਹੁਣ ਇਹਦੇ ਤੇ ਐਕਸਪੈਰੀਮੈਂਟ ਕਰਿਆ ਸ਼ੁਰੂ ਵੀ ਇਹ ਕੁਛ ਦਿੰਦੀ ਹੈ ਨੁਕਰੀ ਕਿ ਨਹੀਂ।
ਅੱਛਾ।
ਘੋੜੀ ਬਈ ਜੇ ਕਿਸੇ ਨੇ ਲੈਣੀ ਹੋਵੇ ਨਾ, ਆਪਣੇ ਨਾਲ ਬੰਦਾ ਸੰਪਰਕ ਕਰ ਲੇ, ਆਪਾਂ ਬੰਦੇ ਨੂੰ ਘੋੜੀ ਦਵਾਵਾਂਗੇ ਲੱਖ ਰੁਪਈਏ ਤੋਂ ਥੱਲੇ ਥੱਲੇ ਆਮ, ਉਹੀ ਨੁਗਰੇ ਦੇਊਗੀ।
ਹਾਂ। ਹੂੰ ਹੂੰ ਹੂੰ।
ਜੇ ਕਿਸੇ ਨੇ ਮਾਰਵਾੜੀ ਵਾਲੇ ਪਾਸੇ ਆਉਣਾ, ਦੋ ਕੁ ਲੱਖ ਰੁਪਈਏ ਦੀ ਘੋੜੀ ਦਵਾਵਾਂਗੇ, ਉਹੀ ਤੁਹਾਡਾ ਨਾਂ ਕੱਢੂਗੀ। ਮਿਹਨਤ ਬੰਦਾ ਜਾਰੀ ਰੱਖੇ।
ਕੰਮ ਤਾਂ ਕਿਸਮਤ ਜੀ ਵਾਲਾ ਹੋ ਜਾਂਦਾ, ਜਿਵੇਂ ਇਹ ਵੀ ਇਹ ਵੀ ਕਿਸ ਜੇ ਤੁਸੀਂ ਆਪ ਹੀ ਕਿਹਾ ਵੀ ਜੇ ਤਾਂ ਨਾ ਤਾਂ ਫਿਰ ਅਸੀਂ ਸਮਝ ਲਾਂਗੇ ਵੀ ਨੌ ਕਨਾਲਾਂ ਚੋਂ ਐਤਕੀ ਕਣਕ ਨਹੀਂ ਵੱਢੀ।
ਨਹੀਂ ਕਿਸਮਤ ਵਾਲਾ ਇਹਦੇ ਚ ਆਏ ਆ ਬਈ, ਹਾਂ ਬਈ ਉਹ ਤਾਂ ਨਾ ਕੋਈ ਵੀ ਆ, ਹੁਣ ਇਹ ਜਿਹੜਾ ਇਹ ਇਹ ਜ਼ਿਮੀਂਦਾਰੇ ਨਾਲ ਹੀ ਇੱਕ ਧੰਦਾ ਜੁੜਿਆ ਹੋਇਆ।
ਹੂੰ
ਜ਼ਿਮੀਂਦਾਰੇ ਦਾ ਹਰੇਕ ਧੰਦਾ ਹੀ ਇਹੋ ਜਿਹਾ ਬਈ, ਚਾਹੇ ਤਾਂ ਤੂੰ ਜਾਨਵਰਾਂ ਦਾ ਲਾ ਲਾ, ਚਾਹੇ ਡੇਅਰੀ ਫਾਰਮ ਬੱਕਰੀ ਪਾਲਣ ਕੋਈ ਲਾ ਲਾ, ਚਾਹੇ ਖੇਤੀਬਾੜੀ ਦਾ ਲਾ ਲਾ, ਇਹ ਧੰਦਾ ਹੀ ਇਹ ਜਿਹਾ ਬਈ।
ਹੂੰ ਹੂੰ
ਇਹਦੇ 'ਚ ਆਪਾਂ ਆਏਂ ਨਹੀਂ ਕਹਿ ਸਕਦੇ ਬਈ ਉਹ ਆਪਾਂ ਇੰਨੇ ਕਮਾ ਲਾਂਗੇ।
ਹੂੰ
ਜਿਹੜਾ ਬਿਜ਼ਨਸਮੈਨ ਬੰਦਾ ਹੁੰਦਾ, ਕੋਈ ਵੀ ਬਿਜ਼ਨਸ ਕਰਦਾ, ਕਿਸੇ ਨੇ ਕੋਈ ਮੰਨ ਕੇ ਚੱਲੋ ਸਾਧਨ ਖਰੀਦ ਲਿਆ, ਉਹਨੂੰ ਪਤਾ ਹੁੰਦਾ ਮੈਨੂੰ ਇੰਨੇ ਕੁ ਪੈਸੇ ਬਚ ਜਾਣਗੇ।
ਹੂੰ
ਇਹ ਚੀਜ਼ਾਂ ਸਾਹਾਂ ਵਾਲੀਆਂ, ਇਹ ਪ੍ਰਮਾਤਮਾ ਇਹਨਾਂ ਦੇ ਨਾ ਲੰਮੀ ਉਮਰ ਬਖਸ਼ੇ ਬਸ।
ਹੂੰ ਹੂੰ
ਇਹ ਪਾਲਣੇ ਨਹੀਂ ਔਖੇ, ਰੱਖਣੇ ਨਹੀਂ ਔਖੇ, ਇਹ ਨੱਪਣੇ ਔਖੇ ਆ।
ਹੂੰ ਹੂੰ
ਜਦੋਂ ਟੋਆ ਪੱਟ ਕੇ ਬੰਦਾ ਨੱਪਦਾ ਨਾ, ਉਦੋਂ ਬਾਅਦ ਦਿਲ ਟੁੱਟ ਜਾਂਦਾ।
ਹੂੰ ਹੂੰ
ਮੈਂ ਜਦੋਂ ਦੋ ਵਛੇਰੇ ਨੱਪਿਆ, ਦੂਜਾ ਤਾਂ ਮੈਂ ਨੱਪੇ ਨਹੀਂ, ਮੈਂ ਬਾਬੇ ਨੂੰ ਆਖਤਾ ਮੈਂ ਨੱਪ ਦੇ, ਮੈਥੋਂ ਤਾਂ ਨਹੀਂ ਕੋਲੇ ਆਈਦਾ।
ਹੂੰ
ਫੋਟੋ ਇਹ ਤੋਂ ਵੀ ਨਹੀਂ ਖਿੱਚੀ ਗਈ, ਇਹ ਕਹਿੰਦਾ ਮੈਥੋਂ ਨਹੀਂ ਖਿੱਚੀ, ਕਿਉਂ ਸੀ ਐਡਾ ਸੋਹਣਾ।
ਹੂੰ
ਫਿਰ ਮੈਂ ਉੱਦਾਂ ਹੀ ਧਿਆ ਲਿਆ, ਮੈਂ ਕਿਹਾ ਕਰਮਾਂ ਵਾਲੀਏ ਤੂੰ ਸਾਨੂੰ ਕੁਛ ਦਿੰਦੀ ਨਹੀਂ, ਮੈਂ ਕਿਹਾ ਹੁਣ ਤੂੰ ਗਾਂਹ ਵਾਲੇ ਕਿੱਲੇ ਤੇ ਜਾ।
ਹੂੰ
ਮੈਂ ਇੱਧਰੋਂ ਘੋੜੀ ਉਹ ਦੇਣ ਨੂੰ ਤਿਆਰ ਸੀਗਾ, ਉਹ ਆਹ ਦੇਣ ਨੂੰ ਤਿਆਰ ਸੀ।
ਤੇ
ਉਹ ਜਿਵੇਂ ਆਂਹਦੇ ਹੁੰਦੇ ਨਾ, ਜਦੋਂ ਕਿਸੇ ਨੇ ਮੁੰਡੇ ਕੁੜੀ ਦਾ ਰਿਸ਼ਤਾ ਕਰਨਾ ਹੋਵੇ, ਇੱਕ ਦੂਜੇ ਦਾ ਮੋਹ ਆਉਣ ਲੱਗ ਪੈਂਦਾ।
ਹਾਂ
ਵੀ ਜਦੋਂ ਆਪਾਂ ਕੁੜੀ ਦਾ ਰਿਸ਼ਤਾ ਕਰਨ ਜਾਂਦੇ ਨਾ ਜਾਂ ਮੁੰਡੇ ਦਾ, ਜਦੋਂ ਗੱਲ ਫਿੱਟ ਹੋਵੇ ਉਦੋਂ ਚਾਹ 'ਚ ਅਗਲਾ ਬਿਸਕੁਟ ਡਬੋ ਦਿੰਦਾ।
ਹਾਂ।
ਵਾਹ ਉਹ ਗੱਲ ਹੋ ਗਈ, ਮੈਂ ਵੀ ਭੱਜਿਆ ਗਿਆ ਇੱਥੋਂ ਜਾ ਕੇ ਚਾਹ 'ਚ ਬਿਸਕੁਟ ਡਬੋਈ ਦਿੱਤਾ ਵੀ।
ਨਹੀਂ, ਹੁਣ ਉਹ ਕੁੜੀ ਉਹਨਾਂ ਦੇ ਘਰੇ ਆ?
ਉਹਨਾਂ ਤਾਂ ਗਾਂਹ ਵੇਚਤੀ, ਉਹਦਾ ਵਪਾਰੀ ਆ ਬਾਈ।
ਫੇਰ ਠੀਕ ਆ ਭਾਈ, ਜਿਹੜੇ ਨੂੰ ਗਾਂਹ ਗਈ ਆ ਉਹ ਸੁਣ ਲੈਣ। ਜਿਵੇਂ ਉਹਨਾਂ ਨੂੰ ਕਿਸੇ ਨੇ ਟਿਊਮਰ ਦਾ ਵਹਿਮ ਪਾਇਆ ਸੀ ਨਾ, ਉਵੇਂ ਤੁਸੀਂ ਹੁਣ ਉਹਨਾਂ ਨੂੰ ਕੁੱਖ ਦਾ ਵਹਿਮ ਪਤਾ।
ਹੂੰ ਨਹੀਂ, ਇਹ ਇਹਦੇ 'ਚ ਇਹ ਵੀ ਕੋਈ ਨਹੀਂ, ਇੱਕ ਗੱਲ ਹੋਰ ਵੀ ਆ ਬਈ, ਇਹਦੇ 'ਚ ਇਹ ਵੀ ਕੋਈ ਪਤਾ ਨਹੀਂ ਵੀ ਗਾਂਹ ਵਾਲੇ ਨੂੰ ਜਾ ਕੇ ਵਫਾ ਕਰ ਜੇ।
ਹਾਂ। ਅੱਛਾ।
ਕਿਸਮਤ ਆ ਮੇਰੀ, ਮੇਰੀ ਕਿਸਮਤ 'ਚ ਉਹਨੇ ਦੇਣੇ ਹੀ ਮੈਨੂੰ ਕੁਛ ਨਹੀਂ ਲਿਖਿਆ ਸੀ।
ਨਹੀਂ ਨਹੀਂ, ਤੁਸੀਂ ਬਾਬਾ ਹੋ, ਤੁਸੀਂ ਦੱਸੋ ਗਾਂਹ ਵਫਾ ਕਰੂਗੀ ਕਿ ਨਹੀਂ?
ਨਹੀਂ ਉਹਦੇ ਉਹਦੇ ਨਾ ਪਤਾ ਕੀ ਗੱਲ ਆ, ਉਹ ਨਹੀਂ ਕਰਦੀ ਵਫਾ। ਉਹ ਪਤਾ ਕਾਹਤੋਂ ਨਹੀਂ ਕਰਦੀ ਪਈ?
ਅੱਛਾ।
ਉਹਦੀਆਂ ਜਿਹੜੀਆਂ ਪਿਛਲੀਆਂ ਗਾਂਵਚੀਆਂ ਨਾ, ਉਹ ਬੈਠੀਆਂ।
ਅੱਛਾ।
ਜਦੋਂ ਘੋੜੀ ਦੀਆਂ ਲੱਤਾਂ 'ਚ ਮੰਨ ਕੇ ਚੱਲੋ ਪੂਰਾ ਹੈ ਨਹੀਂ ਨਾ ਜ਼ੋਰ ਜੋਸ਼, ਉਦੋਂ ਘੋੜੀ ਆਪਦੇ ਸਮੇਂ ਤੋਂ ਪਹਿਲਾਂ ਕਈ ਵਾਰੀ ਸੂ ਪੈਂਦੀ।
ਹਾਂ
ਜਦੋਂ ਮੰਨ ਕੇ ਚੱਲੋ ਕੋਈ ਵੀ ਕੱਚਾ ਫਲ ਟੁੱਟਦਾ, ਫਿਰ ਉਹ ਤੁਹਾਨੂੰ ਪਤਾ ਹੀ ਹੈ ਨੇਪਰੇ ਚੜਾਉਣਾ ਤਾਂ ਔਖਾ।
ਹਾਂ ਹੂੰ
ਬਸ ਉਹ ਕੋਈ ਉਹਦੇ 'ਚ ਆਹੀ ਘਾਟ ਆ।
ਹੂੰ
ਅਸੀਂ ਨਹੀਂ ਆਪਦੇ ਕੰਨੋਂ ਘਾਟ ਛੱਡੀ ਸੀ, ਅਸੀਂ ਉਹਨੂੰ ਦੇਸੀ ਘਿਓ ਵੀ ਦਿੱਤਾ ਸੀਗਾ, ਸਟੱਡਮੈਨ ਪਾਊਡਰ ਵੀ ਪਾਇਆ ਸੀਗਾ, ਫਿਰ ਉਹਨੂੰ ਪਿਊਬਰੇਡ ਪਾਊਡਰ ਵੀ ਪਾਇਆ ਸੀਗਾ, ਫਿਰ ਉਹਨੂੰ ਅਸੀਂ ਆਹ ਮੈਨਕੈਂਡ ਕੰਪਨੀ ਦੀ ਦਿੱਤੀ ਸੀਗੀ ਮਲਟੀ ਸਟਾਰ ਲੀਟਰ, ਕੈਲਸ਼ੀਅਮ ਵੀ ਪਈ ਸੀ।
ਹੂੰ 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 ਹੂੰ
ਮੈਂ ਨਹੀਂ ਕੋਈ ਵੀ ਉਹਨੂੰ ਛੱਡਿਆ ਸੀਗਾ, ਪਰ ਉਹ ਬਸ ਕਿਸਮਤ ਉੱਥੇ ਪਈ, ਉਹਨੇ ਮੈਨੂੰ ਦੇਣਾ ਹੀ ਕੁਛ ਨਹੀਂ ਸੀ।
ਹੂੰ ਹੂੰ ਇਹਨਾਂ ਦੀ ਫੀਡ ਬਾਰੇ, ਇਹਨਾਂ ਦੇ ਫੂਡ ਬਾਰੇ ਵੀ ਪੁੱਛਣਾ ਚਾਹਾਂਗੇ ਵੀ।
ਬਈ ਇਹਨਾਂ ਨੂੰ ਜ਼ਿਆਦੇ ਜਮੀ ਜਿਉਂ, ਗਰਮੀ 'ਚ ਜਮੀ ਜਿਉਂ ਪਾਵੇ, ਸਿਆਲ 'ਚ ਮੋਠ ਬਾਜਰਾ, ਬਾਕੀ ਕੋਈ ਐਡੀ ਗੱਲ ਨਹੀਂ।
ਹੂੰ ਹੂੰ
ਕੱਲੀ ਇਹਨਾਂ ਨੂੰ ਮੱਕੀ ਨਾ ਪਾਵੇ।
ਹੂੰ
ਕਈ ਭਰਾ ਆਖ ਦਿੰਦੇ ਇਹਨਾਂ ਨੂੰ ਕਣਕ ਨਾ ਪਾਵੇ, ਕਣਕ ਥੋੜ੍ਹੀ ਘਣੀ ਪੈ ਸਕਦੀ ਆ, ਬਾਹਲੀ ਨਹੀਂ।
ਹੂੰ ਹੂੰ
ਆਪਾਂ ਚੋਕਰ ਵੀ ਪਾਉਣੇ ਹੀ ਆ ਤੇ ਚੋਕਰ ਵੀ ਕਣਕ ਦਾ ਹੀ ਬਣਦਾ।
ਹੂੰ ਹਾਂ
ਜਿਵੇਂ ਆਪਾਂ ਕੁਆਂਟਲ ਫੀਡ ਤਿਆਰ ਕਰਦੇ ਆ, ਜੇ ਉਹ ਫੀਡ ਕੁਆਂਟਲ ਤਿਆਰ ਹੋਈ ਆ, ਉਹਦੇ 'ਚ ਦਸ ਕਿਲੋ ਕਣਕ ਪੈ ਜੂ, ਕੋਈ ਐਡੀ ਵੱਡੀ ਗੱਲ ਨਹੀਂ।
ਹਾਂ ਹਾਂ ਬਿਲਕੁਲ।
ਜ਼ਿਆਦੇ ਇਹਨਾਂ ਨੂੰ ਬਸ ਹੁੰਦਾ ਮੇਨ ਆ ਵੀ ਜਦੋਂ ਆਪਾਂ ਕੋਈ ਤੂੜੀ ਪਾਉਣੇ, ਚਾਹੇ ਮੂੰਗਫਲੀ ਦਾ ਨੀਰਾ ਪਾਉਣੇ ਆ, ਉਹ ਛਾਣ ਕੇ ਪਵੇ।
ਅੱਛਾ।
ਹੋਰ ਇਹਦਾ ਕੋਈ ਬਾਹਲਾ ਵੱਡਾ ਨਹੀਂ, ਇਹਦਾ ਐਂ ਤਾਂ ਹੈ ਨਹੀਂ ਵੀ ਹੱਥ ਨੇ ਆਪਾਂ ਚੋਣੀ ਹੈ ਜਾਂ ਤੜਕੇ ਚੋਣੀ ਆ। ਘੋੜੀ ਮੱਝ ਗਾਂ ਨਾਲੋਂ ਪਾਲਣੀ ਸੌਖੀ ਆ, ਪਰ ਬੰਦੇ ਨੂੰ ਪਾਲਣ ਦਾ ਤਰੀਕਾ ਹੋਣਾ ਚਾਹੀਦਾ, ਫਿਰ ਕੋਈ ਚੱਕਰ ਨਹੀਂ।
ਹੂੰ ਹੂੰ ਠੀਕ ਹੈ।
ਹਾਂ,
ਅੱਛਾ, ਨੁਕਰੇ ਹੋਰ ਕਿਹੜੀ ਕਿਹੜੀ ਨਸਲ ਆ ਬਈ ਆਪਣੇ ਕੋਲ ਨੂੰ?
ਮੇਰੇ ਕੋਲੇ ਬਾਈ ਨੁਕਰੀ ਆ ਤਿੰਨ, ਮੇਰੇ ਕੋਲੇ ਨੁਕਰੀਆਂ ਵਛੇਰੀਆਂ, ਆਹ ਵੀ ਵਛੇਰੀ ਆ, ਤੇ ਇੱਕ ਨੁਕਰਾ ਵਛੇਰਾ, ਤੇ ਇੱਕ ਮੇਰੇ ਕੋਲੇ ਹੈਗੀ ਲਾਲ ਗਰੜੀ ਚੰਬੀ।
ਨੁਕਰੇ। ਅੱਛਾ। ਕਿੰਨੀ ਕਿੰਨੀ ਇਹਦੀ?
ਅੱਛਾ, ਆਹ ਵਾਲੀ।
ਹਾਂ, ਇਹ ਵੀ ਬਾਈ ਮੈਂ ਗੋਡ ਗਿਫਟ ਹੀ ਹੈ, ਮੈਨੂੰ ਖੇਮੂਆਣੇ ਵਾਲੇ ਗੋਲਟੇ ਨੇ ਦਿੱਤੀ ਸੀ।
ਠੀਕ। ਅੱਛਾ।
ਬਸ਼ੇਰੇ ਵੱਟੇ ਹੀ ਲੈ ਲਈ ਸੀਗੀ, ਨੁਗਰੇ ਵੱਟੇ।
ਅੱਛਾ, ਠੀਕ ਹੈ।
ਉਹ ਕਹਿੰਦਾ ਵੀ ਮੈਂ ਦੇਊਂਗਾ ਘੋੜੀ ਪੂਰੇ ਲੱਖ ਦੀ।
ਹਾਂ।
ਮੈਂ ਹੁਣ ਉਹੀ ਮੇਰੇ ਉਤਲੀ ਜੇਬ 'ਚ ਖਣੀ ਸੌ ਸੀ ਕਿ ਪੰਜ ਸੌ, ਮੇਰੇ ਯਾਦ ਨਹੀਂ, ਮੈਂ ਉਹਨੂੰ ਫੜਾਤਾ। ਮੈਂ ਕਿਹਾ ਚੱਕ ਸਾਈ, ਘੋੜੀ ਹੋ ਗਈ ਪੂਰੇ ਲੱਖ ਦੀ।
ਹਾਂ।
ਮੁੜ ਕੇ ਮੈਂ ਸਟੋਰੀ 'ਚ ਬੈਠਾ ਬੈਠਾ ਛੇੜ ਲੱਗ ਪਿਆ। ਮੈਂ ਕਿਹਾ ਯਾਰ ਪੈਸੇ ਤਾਂ ਹੈ ਨਹੀਂ ਮੇਰੇ ਕੋਲੇ, ਤੇ ਮੈਂ ਕਿਹਾ ਜੇ ਕੋਈ ਜਾਨਵਰ ਦਾ ਸੌਦਾ ਪਾਲ ਕੇ ਮੈਂ ਜੇ ਮੂੰਹ ਦਾੜੀ ਜੀ ਖੁਰਕ, ਮੈਨੂੰ ਕਹਿੰਦਾ ਤੂੰ ਵਛੇਰਾ ਹੈਗਾ ਤੇਰੇ ਕੋਲੇ, ਉਹ ਦੇ ਦੇ।
ਹਾਂ। ਹਾਂ।
ਮੈਂ ਕਿਹਾ ਚੱਲ ਤੈਨੂੰ ਦਿੱਤਾ ਵਛੇਰਾ।
ਹਾਂ।
ਮੈਂ ਉਹਨੂੰ ਵਛੇਰਾ ਦੇਤਾ, ਉਹਨੇ ਮੈਨੂੰ ਘੋੜੀ ਦੇਤੀ।
ਅੱਛਾ। ਹਾਂ।
ਤੇ ਇਹਨੇ ਵੀ ਕਰਮਾਂ ਵਾਲੀ ਨੇ ਐਵੇਂ ਆਖ ਕੇ ਬਈ ਰੰਗ ਲਾਤੇ। ਅੱਜ ਇਹਨੂੰ ਹੋ ਗਏ ਵੀਹ ਦਿਨ ਸੂਈ ਨੂੰ, ਨੁਕਰਾ ਵਛੇਰਾ ਦਿੱਤਾ ਇਹਨੇ, ਜਮਾਂ ਸਪੋਰਟਲੈਸ, ਜਮਾਂ ਸਪੋਰਟਲੈਸ।
ਅੱਛਾ। ਅੱਛਾ।
ਸਮੁੰਦਰ ਦਾ ਪੋਤਰਾ ਇਹ, ਪਰਬਤ ਘੋੜੇ ਦਾ ਬੱਚਾ ਜਿਹੜਾ ਛਰਨੇ ਕੋਲੇ ਆ, ਆਹ ਜੋਗੇ ਵਾਲੀਆਂ ਕੈਂਚੀਆਂ ਤੇ ਬੈਠਾ।
ਠੀਕ ਹੈ। ਹਾਂ।
ਤੇ ਬਸ਼ੇਰਾ ਮਜ਼ਬੂਤ ਵੇਖੋ ਕਿੱਡਾ। ਤੇ ਪ੍ਰਮਾਤਮਾ ਸੁੱਖ ਰੱਖੇ ਤੇ ਸਵਾਸ ਲੰਮੇ ਬਖਸ਼ੇ, ਤੇ ਛਿਆਹਠ ਸਤਾਹਠ ਨੂੰ ਹੱਥ ਮਾਰੂਗਾ।
ਠੀਕ ਹੈ।
ਹਾਂ,
ਮਤਲਬ ਇਹ ਜ਼ਿਆਦਾ ਇਹੀ ਹੈ ਕਿ ਤੁਸੀਂ ਇਹ ਨਹੀਂ ਸੋਚਣਾ ਵੀ ਲੱਖਾਂ ਦੇ ਵਿੱਚ ਆਪਾਂ ਸੌਦਾ ਕਰਗੇ ਫਿਰ ਮੁਨਾਫੇ ਹੋਣਗੇ, ਜੇ
ਨਹੀਂ ਜੇ ਕੋਈ ਵੀ ਕੰਮ ਆ, ਕੋਈ ਜ਼ਰੂਰੀ ਨਹੀਂ ਬਈ ਆਪਾਂ ਘੋੜੀ ਦੇ ਹੀ ਆਣੇ ਆ।
ਵੀ ਆਪਾਂ ਲੱਖਾਂ ਚੋਂ ਹੀ ਸ਼ੁਰੂ ਕਰਨਾ।
ਜੇ ਤੁਸੀਂ ਮੱਝ ਗਾਂ ਵੀ ਰੱਖਣੀ ਆ, ਮੱਝ ਗਾਂ ਵੀ ਤੁਸੀਂ ਛੋਟੇ ਲੈਵਲ ਤੋਂ ਚਲਾ ਸਕਦੇ ਆ ਕੰਮ।
ਹਾਂ, ਜਾਂ ਹਾਂ। ਹੂੰ।
ਪਰ ਮੇਨ ਪਤਾ ਕਿੱਥੇ ਕੰਮ ਆਉਂਦਾ? ਮੇਨ ਕੰਮ ਆ ਜਾਂਦਾ ਆਪਾਂ ਜਦੋਂ ਇਹ ਤੋਂ ਬੱਚਾ ਕਨਸੀਵ ਕਰਨਾ, ਤੇ ਘੋੜੀ ਚੰਗੇ ਘੋੜੇ ਤੋਂ ਮੇਟ ਕਰਾਓ, ਮੱਝ ਦੇ ਚੰਗਾ ਸੀਮਨ ਰੱਖੋ, ਚੰਗਾ ਬੱਚਾ ਦੇਊਗੀ ਗਾਂ, ਉਹ ਰਿਕਾਰਡ ਵਾਲਾ ਪੈਦਾ ਹੋਊ।
ਹੂੰ।
ਜੇ ਕੋਈ ਬੱਕਰੀ ਆ, ਉਹ ਮੰਨ ਕੇ ਚੱਲੋ ਲੈ ਸਸਤੇ ਮੁੱਲ ਦੀ ਲਓ, ਪਰ ਜਿਹੜੀ ਉਹ ਤੋਂ ਪ੍ਰੋਜਨੀ ਲੈਣੀ ਆ ਉਹ ਚੰਗੇ ਬਰੀਡਰ ਦੀ ਹੋਵੇ।
ਹੂੰ। ਇੱਕ ਨਾ ਅਖਾਣ ਹੁੰਦਾ ਬਈ ਮੈਂ ਕਿ ਵੀ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ। ਮੈਂ ਬਹੁਤ ਜਾਨਵਰਾਂ ਦੇ ਵਿੱਚ, ਜਾਂ ਚਲੋ ਮੱਝਾਂ ਗਾਵਾਂ ਹੀ ਲਾ ਲਓ ਜਾਂ ਘੋੜੀਆਂ ਲਾ ਲਓ, ਲੋਕ ਲੈਂਦੇ ਤਾਂ ਉਦੋਂ ਦਸ ਗੁਣਾ ਵੱਧ ਰੇਟ 'ਚ ਆ, ਚਾਹੇ ਲੱਖ ਦੀ ਲਈ ਹੈ।
ਹੂੰ
ਕਈ ਵਾਰੀ ਨਾ ਮਤਲਬ ਜੇ ਉਹ ਖਾਲੀ ਹੋਵੇ ਹਨਾ, ਕਈ ਵਾਰੀ ਉਹੀ ਕਿੱਲੇ ਤੋਂ ਖਲਾਉਣੀ ਪੈ ਪੈਂਦੀ ਹੈ ਵੀ ਭਾਈ ਲੈ ਜਾਓ।
ਨਹੀਂ, ਉਹ ਬਈ ਜਿਹੜੀ ਉਹ ਚੀਜ਼ ਆ ਨਾ, ਉਹ ਉਹੀ ਗੱਲ ਉੱਥੇ ਆ ਗਈ, ਉਹ ਜਾਣਕਾਰੀ ਦੀ ਘਾਟ ਆ, ਉਹ ਆਪਣੀ ਜਾਣਕਾਰੀ ਦੀ ਘਾਟ ਆ।
ਹਾਂ, ਨਹੀਂ ਜਾਣੀ ਕਈ ਵਾਰੀ ਆਪਾਂ ਨੂੰ ਐ ਹੁੰਦਾ ਵੀ ਆਪਾਂ ਮੱਝ ਮਹਿੰਗੀ ਨਾ ਲਈਏ, ਠੀਕ ਜੀ ਲੈ ਲਈਏ, ਚਾਲੀ ਕੁ ਦੀ ਲੈ ਲਈ ਜਾਣੀ, ਉਹ ਕਈ ਵਾਰੀ ਊਂ ਹੀ ਖਲਾਉਣੀ ਪੈ ਜਾਂਦੀ ਹੈ।
ਹੂੰ ਨਹੀਂ ਬਈ, ਖਿਲਾਉਣੀ ਨਹੀਂ ਪੈਂਦੀ, ਚਾਹੇ ਮੱਝ ਆ ਚਾਹੇ ਗਾਂ।
ਹੂੰ।
ਇੱਥੋਂ ਤੱਕ ਵੀ ਆਪਣੇ ਕੋਲੇ ਗੱਲਾਂ ਹੋ ਕੇ ਗਈਆਂ, ਚਲੋ ਵੀਡੀਓ ਲੰਮੀ ਹੁੰਦੀ ਆ। ਮੱਝ ਗਾਂ ਨਾ ਤੁਸੀਂ ਆ ਜਿਹੜੀਆਂ ਆਪਣੇ ਖੁੱਲੀਆਂ ਨਹੀਂ ਫਿਰਦੀਆਂ ਹੁੰਦੀਆਂ, ਇਹੀ ਗਾਂ ਲੈ ਆਓ, ਆਪਾਂ ਇਹਨੂੰ ਵੀ ਗੱਭਣ ਕਰਾ ਲਾਂਗੇ।
ਹੂੰ। ਅੱਛਾ।
ਹਾਂ, ਬਸ ਮੇਨ ਦਿਮਾਗ ਦੀ ਖੇਡ ਹੁੰਦੀ ਆ, ਮੱਝ ਆਏ ਨਹੀਂ ਖਿਲਾਉਣੀ ਪੈਂਦੀ। ਹਾਂ, ਜਿਹਨੇ ਕਰਨਾ ਹੀ ਕੁਛ ਨਹੀਂ ਵੀ ਇਕੱਲੇ ਵੱਡੇ ਪੱਠੇ ਸਿੱਟ ਤੇ, ਕੋਈ ਉਹਨੂੰ ਮਿਨਰਲ ਮਿਕਸਚਰ ਨਹੀਂ ਪਾਉਣਾ, ਕੋਈ ਉਹਦੀ ਮੰਨ ਕੇ ਚੱਲੋ ਸਫਾਈ ਨਹੀਂ ਕਰਾਉਣੀ ਅੰਦਰੋਂ, ਕੋਈ ਉਹਨੂੰ ਵੇਖਣਾ ਨਹੀਂ, ਕੋਈ ਉਹਨੂੰ ਮਲੱਪਾਂ ਵਾਲੀ ਦਵਾਈ ਨਹੀਂ ਦੇਣੀ, ਕੋਈ ਡਾਕਟਰ ਨੇ ਜਿਹੜੀ ਦਵਾਈ ਲਿਖੀ ਆ ਉਹ ਨਹੀਂ ਉਹਨੂੰ ਦੇਣੀ, ਤੇ ਫੇਰ ਤਾਂ ਬਈ ਉਹ ਹਨਾ ਆਪਾਂ ਨੂੰ ਪਤਾ ਹੀ ਆ।
ਹੂੰ।
ਪਰ ਹਾਂ, ਇੰਨੀ ਗੱਲ ਆ ਵੀ ਜੇ ਬੰਦਾ ਮਿਹਨਤ ਵਾਲਾ ਹੋਵੇ ਤੇ ਪੰਜਾਹ ਹਜ਼ਾਰ ਵਾਲੀ ਮੱਝ ਤੋਂ ਵੀ ਚਾਹੇ ਜਿੰਨੇ ਚੰਗੇ ਮਰਜ਼ੀ ਬਰੀਡਰਾਂ ਦੇ ਬੱਚੇ ਤਿਆਰ ਕਰ ਲਓ, ਪਰ ਜਾਤ ਹੋਣੀ ਚਾਹੀਦੀ ਆ।
ਹੂੰ, ਠੀਕ ਹੈ ਜੀ।
ਇਹ ਨਾ ਹੋਵੇ ਵੀ ਮੱਝ 'ਚ ਜਾਤ ਨਾ ਹੋਵੇ।
ਹੂੰ।
ਤੇ ਮੱਝ ਦੀ ਜਾਤ ਹੋਣੀ ਜ਼ਰੂਰੀ ਆ, ਘੋੜੀ ਦੀ, ਬੱਕਰੀ ਦੀ। ਹਾਂ, ਲਿੱਸੀ ਲੈ ਲਓ, ਕਿਉਂਕਿ ਲਿੱਸਾ ਪਸ਼ੂ ਜਿਹੜਾ ਟੁੱਟਿਆ ਪਸ਼ੂ ਉਹ ਮਿਲ ਸਸਤਾ ਜਾਂਦਾ, ਪਰ ਹੋਵੇ ਜਾਤ ਦਾ ਫੇਰ ਰੰਗ ਲਾ ਦਿੰਦਾ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਬਾਈ।
ਹਾਂਜੀ, ਹਾਂ, ਤੇ ਬਾਕੀ ਬਈ ਜੇ ਕਿਸੇ ਵੀ, ਚਾਹੇ ਉਹ ਮੁੰਡਾ ਤੇ ਚਾਹੇ ਕੁੜੀ ਹੈ, ਕਿਸੇ ਨੇ ਕੋਈ ਵੀ ਖੇਤੀ ਨਾਲ ਸੰਬੰਧਿਤ ਕੋਈ ਵੀ ਧੰਦਾ, ਜਿਵੇਂ ਘੋੜੀਆਂ, ਬੱਕਰੀਆਂ, ਮੱਝਾਂ, ਗਾਵਾਂ, ਚਾਹੇ ਖੇਤੀ, ਆਪਾਂ ਤੋਂ ਜਦੋਂ ਮਰਜ਼ੀ ਕੋਈ ਜਾਣਕਾਰੀ ਲੈ ਸਕਦਾ।
ਹੋਰ ਕੀ ਕਹਿਣਾ?
ਆਪਾਂ ਬੰਦੇ ਨੂੰ ਸਿੱਧੇ ਰਾਹ ਪਾਵਾਂਗੇ, ਪੁੱਠੇ ਰਾਹ ਨਹੀਂ ਪਾਉਂਦੇ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ, ਸ਼ੁਕਰੀਆ ਜੀ।
ਹਾਂਜੀ, ਧੰਨਵਾਦ ਜੀ।